ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤਾ ਅਲੀਵਾਲ। ਇਸ ਵੇਲੇ ਦੀ ਵੱਡੀ ਖਬਰ ਕੰਚਨਪ੍ਰੀਤ ਦੇ ਨਾਲ ਜੁੜੀ ਹੋਈ ਆ ਰਹੀ ਹੈ। ਜੀ ਹਾਂ, ਪਿਛਲੇ ਕਈ ਦਿਨਾਂ ਤੋਂ ਸਿਆਸਤ ਗਰਮਾਈ ਹੋਈ ਹੈ। ਬੇਸ਼ੱਕ ਤਰਨਤਾਰਨ ਦੇ ਵਿੱਚ ਇਲੈਕਸ਼ਨ ਖਤਮ ਹੋ ਗਏ, ਆਮ ਆਦਮੀ ਪਾਰਟੀ ਨੇ ਜਿੱਤ ਲਈ ਹੈ, ਪਰ ਉੱਥੇ ਸਿਆਸਤ ਹਜੇ ਵੀ ਗਰਮਾਈ ਹੋਈ ਹੈ। ਦਰਅਸਲ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ, ਜਿਸ ਨੂੰ ਲੈ ਕੇ ਅਕਾਲੀ ਦਲ ਇਸ ਦਾ ਤਿੱਖਾ ਵਿਰੋਧ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਨੂੰ ਕੰਚਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਅਰਸ਼ਦੀਪ ਕਲੇਰ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿਆਸਤ ਜਿਹੜੀ ਹੈ ਇੰਨੀ ਜ਼ਿਆਦਾ ਕਿੜ ਕੱਢਣ ਦੇ ਲਈ ਵਰਤੀ ਗਈ ਹੈ ਤੇ ਰਾਤ ਨੂੰ ਕੰਚਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ। ਕੀ ਕੁਝ ਕਹਿ ਰਹੇ ਨੇ ਅਰਸ਼ਦੀਪ ਕਲੇਰ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮਨੀਸ਼ ਸਿਸੋਦੀਏ ਦੇ ਸਾਮ ਦਾਮ ਦੰਡ ਭੇਦ ਨੂੰ ਪੁਗਾਉਂਦੇ ਪੁਗਾਉਂਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੇ ਨਿਚਲੇ ਸਤਰ ਦੀ ਰਾਜਨੀਤੀ ਤੇ ਪਹੁੰਚ ਗਈ ਹੈ ਕਿ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦਾ ਹੈ, ਧੀਆਂ ਭੈਣਾਂ ਦੇ ਰਾਖੇ ਪੰਜਾਬੀ, ਤੇ ਸਿਆਸੀ ਕਿੜ ਕੱਢਣ ਦੇ ਲਈ ਐਡੀ ਸੌੜੀ ਸਿਆਸਤ ਕਿ ਕੰਚਨਪ੍ਰੀਤ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਰਾਤ ਨੂੰ ਗ੍ਰਿਫਤਾਰ ਕੀਤਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਪੁਲਿਸ ਹੈ ਜਿਹੜੀ ਉਹ ਅਦਾਲਤਾਂ ਤੋਂ ਉੱਪਰ ਹੈ? ਚਾਰ ਪਰਚੇ ਕੰਚਨਪ੍ਰੀਤ ਦੇ ਖਿਲਾਫ ਇਹ ਚੋਣਾਂ ਦੇ ਵਿੱਚ ਦਰਜ ਕੀਤੇ ਗਏ। ਕਿਉਂ? ਕਿਉਂਕਿ ਉਹ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਸੀ। ਸਰਕਾਰ ਦੇ ਜ਼ੁਲਮ ਦੇ ਵਿਰੁੱਧ ਲਗਾਤਾਰ ਕੰਚਨਪ੍ਰੀਤ ਹਰ ਇੱਕ ਪਲੇਟਫਾਰਮ ਤੇ ਬੋਲ ਰਹੇ ਸੀ। ਚਾਰ ਪਰਚਿਆਂ ਦੇ ਵਿੱਚ ਅਦਾਲਤ ਨੇ ਉਹਨੂੰ ਐਂਟੀਸਪੇਟਰੀ ਬੇਲ ਦਿੱਤੀ। ਮਤਲਬ ਜੋ ਸਰਕਾਰ ਨੇ ਇਲਜ਼ਾਮ ਲਾਏ ਉਹ ਅਦਾਲਤਾਂ ਨੇ ਨਹੀਂ ਮੰਨੇ, ਤੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ ਗਿਆਰਾਂ ਨਵੰਬਰ ਦੀ, ਜਿਸ ਐਫ ਆਈ ਆਰ ਦਾ ਜੇ ਤੁਸੀਂ ਕੰਟੈਂਟ ਪੜੋਗੇ, ਕਿਸੇ ਔਰਤ ਦਾ ਉਸ ਐਫ ਆਈ ਆਰ ਦੇ ਵਿੱਚ ਕੋਈ ਜ਼ਿਕਰ ਨਹੀਂ। ਸੋ ਕੱਲ ਜਦੋਂ ਪੰਜਾਬ ਪੁਲਿਸ ਨੂੰ ਪਤਾ ਲੱਗਿਆ ਕਿ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਕਿਉਂਕਿ ਪਹਿਲਾਂ ਤਾਂ ਪੰਜਾਬ ਪੁਲਿਸ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੋਵੇ, ਇਹ ਤਾਂ ਕਹਿੰਦੇ ਸੀ ਕੰਚਨਪ੍ਰੀਤ ਤਾਂ ਨੇਪਾਲ ਥਾਣੀ ਕੈਨੇਡਾ ਪਹੁੰਚ ਗਈ। ਪਰ ਜਦੋਂ ਪਤਾ ਲੱਗਿਆ ਕਿ ਕੰਚਨਪ੍ਰੀਤ ਨੂੰ ਤਾਂ ਅਦਾਲਤ ਤੋਂ ਬੇਲ ਮਿਲ ਗਈ ਹੈ ਤੇ ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਆ ਰਹੀ ਹੈ, ਤਾਂ ਸਤਾਈ ਗਿਆਰਾਂ ਦੇ ਵਿੱਚ ਉਹ ਜਿਹੜੀ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ ਉਹਦੇ 'ਚ ਇੱਕ ਜਿਮਨੀ ਪਾ ਕੇ, ਕਿਉਂਕਿ ਬਾਕੀ ਜਿਹੜੇ ਆਫੈਂਸ ਸੀ ਉਹ ਸਾਰੇ ਬੇਲੇਬਲ ਸੀ, ਉਹਨਾਂ 'ਚ ਅਰੈਸਟ ਕੀਤੀ ਨਹੀਂ ਜਾ ਸਕਦੀ ਸੀ, ਸੋ ਇੱਕ ਸੌ ਗਿਆਰਾਂ ਧਾਰਾ ਉਹਦੇ 'ਚ ਐਡ ਕੀਤੀ ਤੇ ਉਹਦੇ 'ਚ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੀ ਪੰਜਾਬ ਦੇ ਵਿੱਚ ਕੋਈ ਰੂਲ ਆਫ ਲਾਅ ਹੈ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਅਦਾਲਤਾਂ ਤੋਂ ਉੱਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ? ਮਤਲਬ ਕੱਲ ਨੂੰ ਤਾਂ ਫਿਰ ਅਦਾਲਤ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਬੇਲ ਦੇਊਗੀ ਤਾਂ ਪੰਜਾਬ ਦੀ ਪੁਲਿਸ ਨਵਾਂ ਪਰਚੇ ਦੇ ਵਿੱਚ ਉਹਨੂੰ ਨੋਮੀਨੇਟ ਕਰਕੇ ਚੱਕ ਲਿਆ ਕਰੂਗੀ। ਸੋ ਇਹਦੀ ਜਿਹੜੀ ਜਵਾਬਦੇਹੀ ਹੈ ਉਹ ਸਾਰੇ ਅਫਸਰਾਂ ਨੂੰ ਹੁਣ ਅਦਾਲਤ ਦੇ ਵਿੱਚ ਦੇਣੀ ਪੈਣੀ ਹੈ, ਕਿਉਂਕਿ ਅਫਸਰ ਸੰਵਿਧਾਨ ਦੇ ਨਾਲ ਬੰਨੇ ਨੇ। ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਅਫਸਰ ਸਰਕਾਰ ਦੀ ਸ਼ਹਿ ਦੇ ਵਿੱਚ ਆ ਕੇ ਜਿਹੜੇ ਐਸੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ, ਇਹ ਜਵਾਬਦੇਹੀ ਅਦਾਲਤ ਦੇ ਵਿੱਚ ਆ ਕੇ ਉਹੀ ਅਫਸਰਾਂ ਨੂੰ ਦੇਣੀ ਪੈਣੀ ਹੈ। ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਸਾਬਤ ਕਰਤਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਹਾਰ ਹੈ ਉਹ ਹੁਣ ਦਿਖ ਰਹੀ ਹੈ।
ਸਰਕਾਰ ਐਡੀ ਬੁਖਲਾਹਟ ਦੇ ਵਿੱਚ ਹੈ, ਇੰਨੀ ਘਬਰਾਹਟ ਦੇ ਵਿੱਚ ਹੈ ਕਿ ਤਰਨ ਤਾਰਨ ਦੀ ਉਪ ਚੋਣ ਦੇ ਨਤੀਜੇ ਸਰਕਾਰ ਨੂੰ ਹਜ਼ਮ ਕਰਨੇ ਔਖੇ ਹੋ ਰਹੇ ਨੇ ਤੇ ਧੀਆਂ ਭੈਣਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਚੁੱਕਿਆ ਜਾ ਰਿਹਾ। ਪਰ ਇੱਕ ਗੱਲ ਬੜੀ ਸਪਸ਼ਟ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ ਦੇ ਖਿਲਾਫ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਡਟ ਕੇ, ਚਾਹੇ ਲੀਗਲ ਪਲੇਟਫਾਰਮ ਹੋਵੇ, ਚਾਹੇ ਪੋਲੀਟੀਕਲ ਪਲੇਟਫਾਰਮ ਹੋਵੇ, ਅਸੀਂ ਲੜਾਈ ਲੜਾਂਗੇ ਤੇ ਸਰਕਾਰ ਦਾ ਇਹ ਜਿਹੜਾ ਜ਼ੁਲਮ ਹੈ, ਇਹਨੂੰ ਪੰਜਾਬੀ ਨਹੀਂ ਸਹਿਣ ਕਰਦੇ। ਕੋਈ ਪੰਜਾਬੀ ਇਹ ਬਰਦਾਸ਼ਤ ਨਹੀਂ ਕਰੂਗਾ ਕਿ ਕਿਸੇ ਧੀ ਦੇ ਉੱਤੇ, ਜਿਹਦਾ ਛੋਟਾ ਬੱਚਾ ਹੋਵੇ, ਉਹਨੂੰ ਇਸ ਤਰੀਕੇ ਝੂਠੇ ਪਰਚਿਆਂ 'ਚ ਤੁਸੀਂ ਰਾਤਾਂ ਨੂੰ ਗ੍ਰਿਫਤਾਰ ਕਰਕੇ, ਕਿਹੜੀ ਬਹਾਦਰੀ ਹੈ, ਕੀ ਦਿਖਾਉਣਾ ਚਾਹੁੰਦੇ ਹੋ? ਸੋ ਹੁਣ ਸਾਰੇ ਅਦਾਲਤ ਦੇ ਵਿੱਚ ਆ ਕੇ ਇਹਦੀ ਜਵਾਬਦੇਹੀ ਲਈ ਤਿਆਰ ਰਹਿਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ। ਇਸ ਵੇਲੇ ਦੀ ਵੱਡੀ ਖਬਰ ਕੰਚਨਪ੍ਰੀਤ ਦੇ ਨਾਲ ਜੁੜੀ ਹੋਈ ਆ ਰਹੀ ਹੈ। ਜੀ ਹਾਂ, ਪਿਛਲੇ ਕਈ ਦਿਨਾਂ ਤੋਂ ਸਿਆਸਤ ਗਰਮਾਈ ਹੋਈ ਹੈ। ਬੇਸ਼ੱਕ ਤਰਨਤਾਰਨ ਦੇ ਵਿੱਚ ਇਲੈਕਸ਼ਨ ਖਤਮ ਹੋ ਗਏ, ਆਮ ਆਦਮੀ ਪਾਰਟੀ ਨੇ ਜਿੱਤ ਲਈ ਹੈ, ਪਰ ਉੱਥੇ ਸਿਆਸਤ ਹਜੇ ਵੀ ਗਰਮਾਈ ਹੋਈ ਹੈ। ਦਰਅਸਲ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ, ਜਿਸ ਨੂੰ ਲੈ ਕੇ ਅਕਾਲੀ ਦਲ ਇਸ ਦਾ ਤਿੱਖਾ ਵਿਰੋਧ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਨੂੰ ਕੰਚਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਅਰਸ਼ਦੀਪ ਕਲੇਰ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿਆਸਤ ਜਿਹੜੀ ਹੈ ਇੰਨੀ ਜ਼ਿਆਦਾ ਕਿੜ ਕੱਢਣ ਦੇ ਲਈ ਵਰਤੀ ਗਈ ਹੈ ਤੇ ਰਾਤ ਨੂੰ ਕੰਚਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ। ਕੀ ਕੁਝ ਕਹਿ ਰਹੇ ਨੇ ਅਰਸ਼ਦੀਪ ਕਲੇਰ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮਨੀਸ਼ ਸਿਸੋਦੀਏ ਦੇ ਸਾਮ ਦਾਮ ਦੰਡ ਭੇਦ ਨੂੰ ਪੁਗਾਉਂਦੇ ਪੁਗਾਉਂਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੇ ਨਿਚਲੇ ਸਤਰ ਦੀ ਰਾਜਨੀਤੀ ਤੇ ਪਹੁੰਚ ਗਈ ਹੈ ਕਿ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦਾ ਹੈ, ਧੀਆਂ ਭੈਣਾਂ ਦੇ ਰਾਖੇ ਪੰਜਾਬੀ, ਤੇ ਸਿਆਸੀ ਕਿੜ ਕੱਢਣ ਦੇ ਲਈ ਐਡੀ ਸੌੜੀ ਸਿਆਸਤ ਕਿ ਕੰਚਨਪ੍ਰੀਤ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਰਾਤ ਨੂੰ ਗ੍ਰਿਫਤਾਰ ਕੀਤਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਪੁਲਿਸ ਹੈ ਜਿਹੜੀ, ਉਹ ਅਦਾਲਤਾਂ ਤੋਂ ਉੱਪਰ ਹੈ? ਚਾਰ ਪਰਚੇ ਕੰਚਨਪ੍ਰੀਤ ਦੇ ਖਿਲਾਫ ਇਹ ਚੋਣਾਂ ਦੇ ਵਿੱਚ ਦਰਜ ਕੀਤੇ ਗਏ। ਕਿਉਂ? ਕਿਉਂਕਿ ਉਹ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਸੀ। ਸਰਕਾਰ ਦੇ ਜ਼ੁਲਮ ਦੇ ਵਿਰੁੱਧ ਲਗਾਤਾਰ ਕੰਚਨਪ੍ਰੀਤ ਹਰ ਇੱਕ ਪਲੇਟਫਾਰਮ ਤੇ ਬੋਲ ਰਹੇ ਸੀ। ਚਾਰ ਪਰਚਿਆਂ ਦੇ ਵਿੱਚ ਅਦਾਲਤ ਨੇ ਉਹਨੂੰ ਐਂਟੀਸਪੇਟਰੀ ਬੇਲ ਦਿੱਤੀ। ਮਤਲਬ ਜੋ ਸਰਕਾਰ ਨੇ ਇਲਜ਼ਾਮ ਲਾਏ, ਉਹ ਅਦਾਲਤਾਂ ਨੇ ਨਹੀਂ ਮੰਨੇ। ਤੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ ਗਿਆਰਾਂ ਨਵੰਬਰ ਦੀ, ਜਿਸ ਐਫ ਆਈ ਆਰ ਦਾ ਜੇ ਤੁਸੀਂ ਕੰਟੈਂਟ ਪੜੋਗੇ, ਕਿਸੇ ਔਰਤ ਦਾ ਉਸ ਐਫ ਆਈ ਆਰ ਦੇ ਵਿੱਚ ਕੋਈ ਜ਼ਿਕਰ ਨਹੀਂ। ਸੋ ਕੱਲ ਜਦੋਂ ਪੰਜਾਬ ਪੁਲਿਸ ਨੂੰ ਪਤਾ ਲੱਗਿਆ ਕਿ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਕਿਉਂਕਿ ਪਹਿਲਾਂ ਤਾਂ ਪੰਜਾਬ ਪੁਲਿਸ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੋਵੇ, ਇਹ ਤਾਂ ਕਹਿੰਦੇ ਸੀ ਕੰਚਨਪ੍ਰੀਤ ਤਾਂ ਨੇਪਾਲ ਥਾਣੀ ਕੈਨੇਡਾ ਪਹੁੰਚ ਗਈ। ਪਰ ਜਦੋਂ ਪਤਾ ਲੱਗਿਆ ਕਿ ਕੰਚਨਪ੍ਰੀਤ ਨੂੰ ਤਾਂ ਅਦਾਲਤ ਤੋਂ ਬੇਲ ਮਿਲ ਗਈ ਹੈ ਤੇ ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਆ ਰਹੀ ਹੈ, ਤਾਂ ਸਤਾਈ ਗਿਆਰਾਂ ਦੇ ਵਿੱਚ ਉਹ ਜਿਹੜੀ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ, ਉਹਦੇ 'ਚ ਇੱਕ ਜਿਮਨੀ ਪਾ ਕੇ, ਕਿਉਂਕਿ ਬਾਕੀ ਜਿਹੜੇ ਆਫੈਂਸ ਸੀ ਉਹ ਸਾਰੇ ਬੇਲੇਬਲ ਸੀ, ਉਹਨਾਂ 'ਚ ਅਰੈਸਟ ਕੀਤੀ ਨਹੀਂ ਜਾ ਸਕਦੀ ਸੀ, ਸੋ ਇੱਕ ਸੌ ਗਿਆਰਾਂ ਧਾਰਾ ਉਹਦੇ 'ਚ ਐਡ ਕੀਤੀ ਤੇ ਉਹਦੇ 'ਚ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ।
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੀ ਪੰਜਾਬ ਦੇ ਵਿੱਚ ਕੋਈ ਰੂਲ ਆਫ ਲਾਅ ਹੈ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਅਦਾਲਤਾਂ ਤੋਂ ਉੱਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ? ਮਤਲਬ ਕੱਲ ਨੂੰ ਤਾਂ ਫਿਰ ਅਦਾਲਤ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਬੇਲ ਦੇਊਗੀ ਤਾਂ ਪੰਜਾਬ ਦੀ ਪੁਲਿਸ ਨਵਾਂ ਪਰਚੇ ਦੇ ਵਿੱਚ ਉਹਨੂੰ ਨੋਮੀਨੇਟ ਕਰਕੇ ਚੱਕ ਲਿਆ ਕਰੂਗੀ। ਸੋ ਇਹਦੀ ਜਿਹੜੀ ਜਵਾਬਦੇਹੀ ਹੈ, ਉਹ ਸਾਰੇ ਅਫਸਰਾਂ ਨੂੰ ਹੁਣ ਅਦਾਲਤ ਦੇ ਵਿੱਚ ਦੇਣੀ ਪੈਣੀ ਹੈ, ਕਿਉਂਕਿ ਅਫਸਰ ਸੰਵਿਧਾਨ ਦੇ ਨਾਲ ਬੰਨੇ ਨੇ। ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਅਫਸਰ ਸਰਕਾਰ ਦੀ ਸ਼ਹਿ ਦੇ ਵਿੱਚ ਆ ਕੇ ਜਿਹੜੇ ਐਸੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ, ਇਹ ਜਵਾਬਦੇਹੀ ਅਦਾਲਤ ਦੇ ਵਿੱਚ ਆ ਕੇ ਉਹੀ ਅਫਸਰਾਂ ਨੂੰ ਦੇਣੀ ਪੈਣੀ ਹੈ। ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਸਾਬਤ ਕਰਤਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਹਾਰ ਹੈ, ਉਹ ਹੁਣ ਦਿਖ ਰਹੀ ਹੈ। ਸਰਕਾਰ ਐਡੀ ਬੁਖਲਾਹਟ ਦੇ ਵਿੱਚ ਹੈ, ਇੰਨੀ ਘਬਰਾਹਟ ਦੇ ਵਿੱਚ ਹੈ ਕਿ ਤਰਨ ਤਾਰਨ ਦੀ ਉਪ ਚੋਣ ਦੇ ਨਤੀਜੇ ਸਰਕਾਰ ਨੂੰ ਹਜ਼ਮ ਕਰਨੇ ਔਖੇ ਹੋ ਰਹੇ ਨੇ ਤੇ ਧੀਆਂ ਭੈਣਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਚੁੱਕਿਆ ਜਾ ਰਿਹਾ। ਪਰ ਇੱਕ ਗੱਲ ਬੜੀ ਸਪਸ਼ਟ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ ਦੇ ਖਿਲਾਫ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਡਟ ਕੇ, ਚਾਹੇ ਲੀਗਲ ਪਲੇਟਫਾਰਮ ਹੋਵੇ, ਚਾਹੇ ਪੋਲੀਟੀਕਲ ਪਲੇਟਫਾਰਮ ਹੋਵੇ, ਅਸੀਂ ਲੜਾਈ ਲੜਾਂਗੇ ਤੇ ਸਰਕਾਰ ਦਾ ਇਹ ਜਿਹੜਾ ਜ਼ੁਲਮ ਹੈ, ਇਹਨੂੰ ਪੰਜਾਬੀ ਨਹੀਂ ਸਹਿਣ ਕਰਦੇ। ਕੋਈ ਪੰਜਾਬੀ ਇਹ ਬਰਦਾਸ਼ਤ ਨਹੀਂ ਕਰੂਗਾ ਕਿ ਕਿਸੇ ਧੀ ਦੇ ਉੱਤੇ, ਜਿਹਦਾ ਛੋਟਾ ਬੱਚਾ ਹੋਵੇ, ਉਹਨੂੰ ਇਸ ਤਰੀਕੇ ਝੂਠੇ ਪਰਚਿਆਂ 'ਚ ਤੁਸੀਂ ਰਾਤਾਂ ਨੂੰ ਗ੍ਰਿਫਤਾਰ ਕਰਕੇ, ਕਿਹੜੀ ਬਹਾਦਰੀ ਹੈ, ਕੀ ਦਿਖਾਉਣਾ ਚਾਹੁੰਦੇ ਹੋ? ਸੋ ਹੁਣ ਸਾਰੇ ਅਦਾਲਤ ਦੇ ਵਿੱਚ ਆ ਕੇ ਇਹਦੀ ਜਵਾਬਦੇਹੀ ਲਈ ਤਿਆਰ ਰਹਿਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।